ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਪੂਰਾ ਡਟਿਆ ਹੋਇਆ, ਨੌਜਵਾਨ ਯੋਧੇ ਐਨ ਖੜ੍ਹੇ ਆ ਡਟੇ ਪੂਰੇ। ਸਾਰਾ ਦਿਨ ਹੀ ਅੱਜ ਖਨੌਰੀ ਦੇ ਉੱਤੇ ਤੇ ਸ਼ੰਭੂ ਦੇ ਉੱਤੇ ਜੱਦੋਜਹਿਦ ਚੱਲਦੀ ਰਹੀ ਆ। ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ। ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ, ਇੱਕ ਹੋਰ ਗਿਲਟ ਜਿਹੇ ਦੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ। ਕਈ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ, ਲੱਤਾਂ ਤੇ, ਛਾਤੀ ਤੇ, ਸਿਰ ਦੇ ਵਿੱਚ ਡਾਂਗਾਂ, ਕਾਫੀ ਨੁਕਸਾਨ ਹੋਇਆ। ਇਸ ਵੇਲੇ ਤੱਕ 45 ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ, ਉਹ 45 ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ 'ਚ ਦਾਖਲ ਨੇ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇੱਕ ਤਾਂ ਘਰੇ ਨਾ ਹੁਣ ਬੈਠੋ ਯਾਰ, ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰਿਆਂ ਬੈਠਿਆਂ ਨੂੰ ਵੀ ਯਾਰ ਇਹਦਾ ਕੱਲੀ ਕਿਸਾਨੀ ਦਾ ਮਸਲਾ, ਇਹਦਾ ਕੱਲੀ MSP ਦਾ ਮਸਲਾ, ਇਹਦਾ ਫਸਲਾਂ ਦੇ ਭਾਅ ਵਧਾਉਣ ਨੂੰ ਫਿਰਦੇ ਆ, ਉਹਦਾ ਇਹ ਮਸਲੇ ਨੇ। ਨਹੀਂ, ਇਹ ਮਸਲਾ ਭਰਾਵੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ, ਇਹ ਤੁਹਾਡੀ ਹੋਂਦ ਦਾ ਮਸਲਾ। ਉਹ ਇੰਨੇ ਖਤਰਨਾਕ ਕਾਨੂੰਨ ਨੇ, ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ। ਪੂਰਾ ਯੂਰਪ ਸੜਕਾਂ ਤੇ ਆ, ਅਫਰੀਕਾ ਦੇ ਕਈ ਮੁਲਕ ਸੜਕਾਂ ਤੇ, ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ। ਇਹ ਨਿਊ ਵਰਲਡ ਆਰਡਰ ਦੇ ਖਿਲਾਫ, ਇਹ ਨੀਤੀਆਂ ਦੇ ਖਿਲਾਫ। ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ, ਕਿਵੇਂ ਸ਼ਿਕੰਜਾ ਕੱਸਣਾ, ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ, ਤੁਹਾਡੀ ਧਰਤੀ, ਹਵਾ, ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ, ਤੁਹਾਡੇ ਤਿਉਹਾਰ, ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ। ਭਰਾਵੋ, ਇਹ ਤੁਹਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਆ, ਤੁਹਾਡੀਆਂ ਹੋਂਦ ਦਾ ਸਵਾਲ ਆ, ਤੁਹਾਡੀ ਹੋਂਦ ਤੇ ਖਤਰਾ ਖੜ੍ਹਾ ਹੋ ਗਿਆ, ਤੁਹਾਡੀਆਂ ਨਸਲਾਂ ਦਾ ਸਵਾਲ ਆ। ਸੋ ਮੇਰਾ ਵੀਰੇ, ਘਰਾਂ 'ਚ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਵਾਂਗੇ ਜੇ ਬਈ ਇਹ ਕਾਨੂੰਨ ਬਣ ਗਏ। ਇਹ ਇੱਥੇ ਨਹੀਂ ਗੱਲ ਖੜ੍ਹੀ ਵੀ ਠੀਕ ਆ MSP ਤੇ ਲੜ ਰਹੇ ਹਾਂ, ਨਹੀਂ, ਇਕੱਲੀ MSP ਤੇ ਨਹੀਂ ਲੜ ਰਹੇ। ਲੜਾਈ ਤਾਂ ਉਹ ਹੈ, ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਤਾਂ ਪਿਆਦੇ ਨੇ, ਮੋਹਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ, ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ, ਪੂਰੀ ਦੁਨੀਆ ਨੂੰ ਕਿਵੇਂ ਕਾਬੂ 'ਚ ਕਰਨਾ ਹੈ, ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ, ਇਹ ਉਹਦੇ ਸਿਰ ਮੋਹਰੇ ਨੇ। ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ, ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ। ਸੋ ਬੇਨਤੀ ਆ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ। ਇਹਦੇ ਜ਼ਬਰ ਦਾ ਮੁਕਾਬਲਾ, ਜੋ ਜ਼ਬਰ ਢਾਇਆ ਜਾ ਰਿਹਾ, ਲਗਾਤਾਰ 2 ਦਿਨ ਹੋ ਗਏ। 2 ਦਿਨਾਂ ਦੇ ਵਿੱਚ ਸਾਡੇ ਘੱਟੋ ਘੱਟ 250-300 ਜਣਾ ਸਾਡਾ ਜ਼ਖਮੀ ਹੋ ਚੁੱਕਿਆ ਬੁਰੀ ਤਰ੍ਹਾਂ। ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ, ਬਾਹਾਂ ਟੁੱਟੀਆਂ ਨੇ, ਸਿਰ ਪਾਟੇ ਨੇ, ਗੋਲੀਆਂ ਵੱਜੀਆਂ ਨੇ, ਰਬੜ ਦੀਆਂ ਵੀ ਤੇ ਦੂਜੀਆਂ ਵੀ ਆ, ਗਿਲਟ ਜਿਹੇ ਦੀਆਂ ਵੀ। ਇਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਆਪਾਂ ਕਰਨਾ, ਏਕੇ ਨਾਲ ਕਰਨਾ, ਦ੍ਰਿੜਤਾ ਨਾਲ ਕਰਨਾ, ਦਲੇਰੀ ਜੁਰਤ ਨਾਲ ਕਰਨਾ। ਮੇਰਾ ਵੀਰ, ਹੁਣ ਘਰੇ ਨਾ ਬੈਠੋ।
ਅਸੀਂ ਫਲਾਨੀ ਜਥੇਬੰਦੀ ਵਾਲੇ ਆਂ, ਅਸੀਂ ਫਲਾਨੀ ਪਾਰਟੀ ਨਾਲ। ਛੱਡ ਦਿਓ ਬਾਈ ਜਥੇਬੰਦੀਆਂ, ਛੱਡ ਦਿਓ ਪਾਰਟੀਆਂ। ਹੁਣ ਤੁਹਾਡੀ ਪੰਜਾਬ ਦੇ ਲੋਕੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ। ਅੱਜ ਲੜ ਪਏ, ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ, ਬਚੀਆਂ ਰਹਿਣਗੀਆਂ, ਤੁਹਾਡੀ ਸੱਭਿਅਤਾ ਜਿਉਂਦੀ ਰਹੂਗੀ। ਅੱਜ ਘਰਾਂ 'ਚ ਵੜ ਗਏ, ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ, ਕੋਈ ਪਛਤਾਉਣ ਦਾ ਫਾਇਦਾ ਨਹੀਂ, ਕਿਉਂਕਿ ਮੋਦੀ ਪਹਿਲਾਂ ਹੀ ਕਹੀ ਜਾਂਦਾ ਹੈ, ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਆ। ਵੱਡੇ ਫੈਸਲਿਆਂ ਤੋਂ ਭਾਵ ਉਹ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣੇ ਆ। ਸੋ ਇਸ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ, ਹੋਕੇ ਦਵਾਓ, ਲੰਗਰ ਪ੍ਰਸ਼ਾਦੇ ਲੈ ਕੇ, ਟਰਾਲੀਆਂ ਲੈ ਕੇ, ਗੱਡੀਆਂ, ਟਰੈਕਟਰ, ਜੋ ਵੀ ਸਾਧਨਾਂ ਲੈ ਕੇ ਇੱਧਰ ਨੂੰ ਆਓ। ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਹੈ। ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ, ਉਹ ਵੀ ਲੈ ਕੇ ਆਇਓ। ਮਿੱਟੀ ਦੀਆਂ, ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਕਲੈਨਾਂ ਮਸ਼ੀਨਾਂ ਨੇ, ਉਹਦੀ ਵੀ ਜ਼ਰੂਰਤ ਆ, ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜ਼ਬੂਤੀ ਕੀਤੀ ਹੋਈ ਆ। ਵਿਚਾਲੇ ਇੱਧਰ ਕੰਧ ਕੱਢ ਕੇ ਇੱਟਾਂ ਦੀ, ਦੂਜੇ ਪਾਸੇ ਕੰਧ ਕੱਢ ਕੇ ਵਿਚਾਲੇ 5-5 ਫੁੱਟ ਕੰਕਰੀਟ ਦਾ ਸਰੀਆ ਪਾ ਕੇ ਐ ਜਿਵੇਂ ਆਪਾਂ ਲੈਂਟਰ ਪਾਉਂਦੇ ਆ, ਐ ਪਾਏ ਹੋਏ ਆ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਐ ਪੰਜ ਪੰਜ ਸੱਤ ਸੱਤ ਲੇਅਰਾਂ ਐ ਲਾਈਨਾਂ ਖੜੀਆਂ ਕੀਤੀਆਂ ਹੋਈਆਂ ਨੇ, ਐ ਦੀਵਾਰਾਂ ਤਾਹਾਂ ਨੂੰ 10-10, 15-15 ਫੁੱਟ ਉੱਚੀਆਂ ਤੇ 5-5 ਫੁੱਟ ਚੌੜੀਆਂ। ਆ ਸਾਰੀ ਜੱਦੋਜਹਿਦ ਕਰਕੇ ਦੇਖ ਲਈ, ਟਰੈਕਟਰਾਂ ਦਾ ਕੋਈ ਫੌਹ ਨਹੀਂ ਪੈਂਦਾ, ਜੇਸੀਬੀਆਂ ਦਾ ਫੌਹ ਬਹੁਤ ਘੱਟ ਪਊਗਾ। ਪੋਕਲੈਨ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ, ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ, ਉਹ ਲਿਆ ਸਕਦੇ ਆ, ਉਹ ਲੈ ਕੇ ਆਓ। ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋੜ ਹੈ, ਮਿੱਟੀ ਦੀ ਲੋੜ ਆ ਬਈ ਇੱਥੇ। ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ, ਰੇਤੇ ਦੀਆਂ ਭਰ ਕੇ ਲਿਆ ਸਕਦੇ ਆ, ਉਹ ਵੱਧ ਤੋਂ ਵੱਧ ਬਾਈ ਖਨੌਰੀ ਵਾਲੇ ਪਾਸੇ ਵੀ, ਸਿੰਘੂ ਵਾਲੇ ਪਾਸੇ ਵੀ, ਜਿੱਥੇ ਤੁਹਾਨੂੰ ਲੋਟ ਦਾ ਨੇੜੇ ਲੱਗਦਾ ਹੈ, ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋੜ ਹੈ। ਕੱਲ੍ਹ ਨੂੰ ਹੁਣ ਮੇਰਾ ਵੀਰ ਖਿੱਚ ਦਿਓ ਬਾਈ ਬਣ ਕੇ ਵਹੀਰਾਂ ਇੱਧਰ ਨੂੰ, ਮੋਰਚੇ ਵੱਲ ਨੂੰ, ਤੇ ਮੋਰਚਾ ਫਤਿਹ ਹੋਊਗਾ, ਮੋਰਚਾ ਚੜ੍ਹਦੀ ਕਲਾ 'ਚ। ਸਾਰੇ ਯੋਧੇ ਚੜ੍ਹਦੀ ਕਲਾ 'ਚ, ਬੇਸ਼ੱਕ ਉਹਨਾਂ ਦੇ ਲੱਤਾਂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।